ਆਹ ਹਾਲ ਹੈ, ਵੇਖ ਲਓ। ਇੱਕ ਬਜ਼ੁਰਗ ਸਵੇਰੇ ਚਾਰ ਵਜੇ ਗੁਰੂ ਘਰ ਜਾ ਰਿਹਾ ਸੀ ਤੇ ਚਾਰ ਵਜੇ ਹੀ ਕੁਝ ਨੌਜਵਾਨ ਕਲੱਬ ਤੋਂ ਆ ਰਹੇ ਸੀ, ਉਹਨਾਂ ਨੇ ਬਜ਼ੁਰਗ ਨੂੰ ਟੱਕਰ ਮਾਰੀ ਕਾਰ ਦੇ ਵਿੱਚੋਂ ਤੇ ਉਸ ਬਜ਼ੁਰਗ ਦੀ ਜਾਨ ਚਲੀ ਗਈ ਹੈ। ਸਵੇਰੇ ਸਵੇਰੇ ਭਾਣਾ ਵਰਤਿਆ ਤੇ ਉਸ ਪਰਿਵਾਰ ਤੇ ਕੀ ਗੁਜ਼ਰਿਆ ਹੋਣਾ ਤੁਸੀਂ ਸੋਚ ਸਕਦੇ ਹੋ। ਦੀਪ, ਇੱਕ ਇੱਕ ਬਜ਼ੁਰਗ ਸਵੇਰੇ ਤੜਕੇ ਸਵੇਰੇ ਗੁਰੂ ਘਰ ਜਾ ਰਿਹਾ ਹੈ ਤੇ ਸਾਡੀ ਜਨਰੇਸ਼ਨ ਦੇ ਲੋਕ ਤੜਕੇ ਸਵੇਰੇ ਕਲੱਬਾਂ ਦੇ ਵਿੱਚੋਂ ਸ਼ਰਾਬ ਪੀ ਕੇ ਨਿਕਲ ਰਹੇ ਨੇ।
ਹੂੰ।
ਆਪਣੇ ਆਪ ਦੀ ਜ਼ਿੰਦਗੀ ਤਾਂ ਬਰਬਾਦ ਕਰ ਹੀ ਰਹੇ ਨੇ, ਪਰ ਕਿਸੇ ਦੀ ਜ਼ਿੰਦਗੀ, ਕਿਸੇ ਦਾ ਘਰ ਬਰਬਾਦ ਕਰਤਾ।
ਸਮਾਂ ਅਸੀਂ ਕਹਿੰਦੇ ਆ ਨਾ, ਅਕਸਰ ਗੱਲ ਕਰਦੇ ਆ ਕਿ ਸਮਾਂ ਬਦਲਦਾ ਜਾ ਰਿਹਾ। ਅਸੀਂ ਪੁਰਾਣਾ ਸਭ ਕੁਝ ਛੱਡ ਕੇ ਨਵੀਂ ਤਕਨਾਲੋਜੀ ਵੀ ਅਪਣਾ ਰਹੇ ਹਾਂ, ਨਵੇਂ ਤਰੀਕੇ ਵੀ ਅਪਣਾ ਰਹੇ ਹਾਂ, ਪਰ ਅਸੀਂ ਪੁਰਾਣਾ ਸਮਾਂ ਇੰਨਾ ਕੁ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢ ਦਿੱਤਾ ਕਿ ਜਿਹੜੀਆਂ ਆਪਾਂ ਨਵੀਆਂ ਚੀਜ਼ਾਂ ਅਪਣਾ ਰਹੇ ਹਾਂ, ਅਸੀਂ ਸਿਰਫ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ ਹਾਂ। ਉਹ ਪੁਰਾਣਾ ਸਮਾਂ ਸੀ ਜਦੋਂ ਬਜ਼ੁਰਗ ਜਿਸ ਸਮੇਂ ਨਾ ਸਵੇਰ ਹੋ ਜਾਂਦੀ ਸੀ, ਹਾਲੇ ਸੂਰਜ ਵੀ ਨਹੀਂ ਨਿਕਲਦਾ ਸੀ, ਤੜਕਸਾਰ ਜਿਹਨੂੰ ਅੰਮ੍ਰਿਤ ਵੇਲਾ ਆਪਾਂ ਕਹਿ ਦਿੰਦੇ ਹਾਂ, ਬਜ਼ੁਰਗ ਕਿੱਦਾਂ ਕਈ ਪੈਦਲ ਤੁਰ ਕੇ ਗੁਰਦੁਆਰਿਆਂ ਦੇ ਵਿੱਚ ਜਾਂਦੇ ਨੇ, ਹਨਾ, ਸੇਵਾ ਕਰਦੇ ਨੇ, ਗੁਰਬਾਣੀ ਸੁਣਦੇ ਨੇ।
ਹੂੰ ਹਾਂ ਬਿਲਕੁਲ।
ਪਰ ਉਸ ਵੇਲੇ ਦੇ ਵਿੱਚ ਅੱਜ ਅੱਜ ਕੀ ਦੇਖ ਰਹੇ ਹਾਂ ਕਿ ਅਸੀਂ ਨਾਈਟ ਕਲੱਬ ਤੇ ਜਾਣਾ ਵਾ, ਨਾਈਟ ਕਲੱਬ ਜਾਣਾ, ਅਸੀਂ ਗੇੜੀ ਰੂਟ ਬਣਾ ਲਿਆ, ਅਸੀਂ ਗੇੜੀਆਂ ਮਾਰਨੀਆਂ ਵਾ, ਤੇ ਮੁੰਡੇ ਕੁੜੀਆਂ ਵੀ ਮੋਹਾਲੀ ਦੇ ਵਿੱਚ।
ਹੂੰ ਮਤਲਬ ਉਹੀ ਹੋ ਗਿਆ ਕਿ ਅਸੀਂ ਆਪਣੀ ਜ਼ਿੰਦਗੀ ਤਾਂ ਖਰਾਬ ਕਰ ਹੀ ਰਹੇ ਹਾਂ, ਹਨਾ।
ਹੂੰ
ਪਰ ਹੁਣ ਦੇਖੋ, ਉਹ ਆਪਣੀ ਜ਼ਿੰਦਗੀ ਸ਼ਾਇਦ ਜੇਲ੍ਹ ਦੇ ਵਿੱਚ ਕੱਟਣਗੇ, ਪਰ ਉਸ ਬਜ਼ੁਰਗ ਦੀ, ਉਸਦੇ ਬਜ਼ੁਰਗ ਦੇ ਘਰ ਦੇ ਵਿੱਚ ਵੀ ਬੱਚੇ ਹੋਣਗੇ, ਪਰਿਵਾਰ ਹੋਏਗਾ।
ਹੂੰ
ਅੱਜ ਉਹ ਬਜ਼ੁਰਗ ਦੀ ਕਹਿੰਦੇ ਵੀ ਰਿਟਾਇਰਮੈਂਟ ਸੀ ਇੱਕ ਸਾਲ ਬਾਅਦ, ਹਨਾ, ਬੜੀ ਖੁਸ਼ੀਆਂ ਮਨਾਉਣੀਆਂ ਸੀ, ਰਿਟਾਇਰਮੈਂਟ ਪਾਰਟੀ ਕਰਨੀ ਸੀ, ਤੇ ਅੱਜ ਇਹਨਾਂ ਦੀ ਨਸ਼ੇਬਾਜ਼ੀ ਦੇ ਵਿੱਚ ਇੱਕ ਬਜ਼ੁਰਗ ਇਸ ਦੁਨੀਆ ਤੋਂ ਤੁਰ ਗਿਆ।
ਇੱਕ ਸਾਲ ਬਾਅਦ। ਬਿਲਕੁਲ, ਉਹ ਤਾਂ ਘਰ ਬਰਬਾਦ ਕੀਤਾ, ਪਰ ਆਪਣਾ ਵੀ ਕੁਝ ਨਹੀਂ ਛੱਡਿਆ। ਮਾਪਿਆਂ ਨੇ ਜਿਹੜਾ ਸੋਚਿਆ ਹੋਊਗਾ ਨਾ ਕਿ ਅਸੀਂ ਬੱਚਿਆਂ ਨੂੰ ਭੇਜ ਰਹੇ ਹਾਂ, ਪੜੂਗੇ, ਕੰਮ ਕਰੂਗੇ, ਵਧੀਆ ਕੁਝ ਬਣ ਕੇ, ਐਡੇ ਵੱਡੇ ਸ਼ਹਿਰ 'ਚ ਅਸੀਂ ਭੇਜਿਆ, ਪਰ ਨਹੀਂ ਸੀ ਪਤਾ ਕਿ ਕੁਝ ਇੱਕ ਬੱਚੇ ਜਿਹੜੇ ਨੇ ਅੱਜ ਇਸ ਤਰ੍ਹਾਂ ਦੀਆਂ ਗਲਤੀਆਂ ਜਾਂ ਗਲਤ ਰਸਤਿਆਂ ਤੇ ਪੈ ਗਏ ਆ ਕਿ ਆਪਣੀ ਜ਼ਿੰਦਗੀ ਬਾਰੇ ਵੀ ਉਹ ਸੀਰੀਅਸ ਨਹੀਂ ਹੈਗੇ, ਕਿਸੇ ਹੋਰ ਦੀ ਜ਼ਿੰਦਗੀ 'ਚ ਉਹਨਾਂ ਨੂੰ ਕੀ ਲੈਣਾ।
ਹੂੰ ਹੂੰ ਬਿਲਕੁਲ।
ਜਦ ਬਜ਼ੁਰਗ ਰਸਤੇ ਦੇ ਵਿੱਚ ਜਾ ਰਿਹਾ, ਉਹਨਾਂ ਨੂੰ ਦਿਸਿਆ ਨਹੀਂ ਕਿਉਂਕਿ ਸ਼ਰਾਬ ਦੇ ਨਾਲ ਅੰਨੇ ਹੋਏ ਪਏ ਸੀ ਉਹ। ਮੁੰਡੇ ਕੁੜੀਆਂ ਕਾਰ ਦੇ ਵਿੱਚ ਬੈਠੇ ਸੀ, ਸ਼ਰਾਬ ਜਿਹੜੀ ਪੀਤੀ ਹੋਈ ਸੀ, ਗੇੜੀ ਰੂਟ ਤੇ ਨਿਕਲੇ ਹੋਏ ਸੀ। ਬਜ਼ੁਰਗ ਸਾਹਮਣੇ ਉਹ ਆਇਆ ਤੇ ਕਾਰ ਜਿਹੜੀ ਉਹਦੀ ਐਕਟਿਵਾ ਦੇ ਵਿੱਚ ਐਦਾਂ ਮਾਰੀ ਕਿ ਉਸ ਤੋਂ ਬਾਅਦ ਬਹੁਤ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਅੱਗੇ ਜਾ ਕੇ ਗੱਡੀ ਕਿਸਮਤ ਵੱਲੋਂ ਹੀ ਬੰਦ ਹੋ ਗਈ।
ਔਰ ਔਰ ਉਹ ਉਹ ਰੁਕੇ ਵੀ ਨਹੀਂ, ਉਹ ਰੁਕੇ ਵੀ ਨਹੀਂ।
ਹਾਂ।
ਉਸ ਬਜ਼ੁਰਗ ਨੂੰ ਟੱਕਰ ਮਾਰਨ ਤੋਂ ਬਾਅਦ ਉਹ ਰੁਕੇ ਵੀ ਨਹੀਂ। ਔਰ ਸਭ ਤੋਂ ਵੱਡੀ ਗੱਲ ਦੀਪ ਇਹਦੇ ਵਿੱਚ ਇਹ ਵੀ ਤਾਂ ਹੈ ਨਾ ਕਿ ਉਸ ਕਾਰ ਦੇ ਵਿੱਚ ਚਾਰ ਕੁੜੀਆਂ ਸੀ, ਤਿੰਨ ਮੁੰਡੇ ਸੀ, ਹਨਾ।
ਹੂੰ ਹੂੰ
ਪਰ ਕੁੜੀਆਂ ਪੁਲਿਸ ਦੇ ਅਲੀਕੇ ਚਾਰੋਂ ਆ ਗਈਆਂ ਨੇ ਨਸ਼ੇ ਦੀ ਹਾਲਤ ਦੇ ਵਿੱਚ, ਪਰ ਮੁੰਡਿਆਂ ਦਾ ਕੁਝ ਨਹੀਂ ਪਤਾ।
ਹੂੰ
ਪਤਾ ਲੱਗਦਾ ਹੈ ਕਿ ਜਿਨ੍ਹਾਂ ਨੂੰ ਅਸੀਂ ਦੋਸਤ ਬਣਾ ਕੇ, ਫਰੈਂਡ ਬਣਾ ਕੇ ਅਸੀਂ ਨਿਕਲਦੇ ਆ, ਜਦੋਂ ਮੁਸੀਬਤ ਪੈਂਦੀ ਹੈ ਫਿਰ ਉਹ ਤਾਂ ਤੁਹਾਡੇ ਨਾਲ ਹੀ ਨਹੀਂ ਨਾ ਖੜੇ। ਮਤਲਬ ਇਹ ਹੋ ਗਿਆ ਵੀ ਉਹ ਸਿਰਫ ਤੁਸੀਂ ਸ਼ਰਾਬ ਨਾਲ ਪੀਣ ਨੂੰ ਰੱਖੇ ਹੋਏ ਨੇ, ਕਲੱਬ ਜਾਣ ਨੂੰ ਰੱਖੇ ਹੋਏ ਨੇ।
ਹੂੰ ਹਾਂ, ਉਹ ਸਿਰਫ ਆਸ਼ਕੀ ਕਰਨ ਦੇ ਲਈ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੇ ਲਈ ਨਹੀਂ, ਪਰ ਉਹ ਸਾਥ ਨਹੀਂ ਜਿਹੜੇ ਮੁਸੀਬਤ ਵੇਲੇ ਖੜੇ, ਉਹ ਆਪਣੇ ਕਿੱਥੋਂ ਹੋ ਗਏ, ਦੋਸਤ ਵੀ ਉਹ ਕਿੱਥੋਂ ਹੋ ਗਏ ਜਿਹੜੇ ਮੁੰਡੇ ਉਸ ਵੇਲੇ ਭੱਜ ਗਏ।
ਹੂੰ ਹੂੰ
ਕਿਸਮਤ ਵੱਲੋਂ ਪ੍ਰਿਆ ਜੀ ਉਹ ਗੱਡੀ ਜਿਹੜੀ ਬੰਦ ਹੋ ਗਈ। ਉਸ ਤੋਂ ਬਾਅਦ ਉਹ ਮੁੰਡੇ ਕੀ ਕਰਦੇ ਆ, ਭੱਜ ਜਾਂਦੇ ਆ, ਕੁੜੀਆਂ ਨੂੰ ਗੱਡੀ ਦੇ ਵਿੱਚ ਹੀ ਰਹਿਣ ਦਿੰਦੇ ਆ।
ਹੂੰ
ਲੋਕ ਜਦੋਂ ਇਕੱਠੇ ਹੁੰਦੇ ਆ ਉੱਥੇ ਕੁੜੀਆਂ ਨੂੰ ਫੜਦੇ ਆ, ਉਹਨਾਂ ਤੋਂ ਪੁੱਛਦੇ ਆ, ਕੁੜੀਆਂ ਦੇ ਨਾਲ ਜਿਹੜਾ ਉਹਨਾਂ ਤੋਂ ਪੁੱਛਤਾਛ ਏਦਾਂ ਦੀ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਸਾਨੂੰ ਪਤਾ, ਕਹਿੰਦੀਆਂ ਮੁੰਡਿਆਂ ਨੇ ਨਹੀਂ ਆਣਾ। ਮਤਲਬ ਉਹਨਾਂ ਨੂੰ ਪਤਾ ਵੀ ਆ ਕਿ ਉਹ ਮੁੰਡੇ ਨਾਲ ਖੜਨ ਵਾਲੇ ਨਹੀਂ ਸੀ, ਫਿਰ ਤੁਸੀਂ ਉੱਥੇ ਟਾਈਮ ਪਾਸ ਕਰਦੀਆਂ ਸੀ ਉਹਨਾਂ ਦੇ ਨਾਲ, ਕੀ ਕਰਦੀਆਂ ਸੀ? ਥੋੜੇ ਜਿਹੇ ਸਮੇਂ ਨੂੰ ਆਪਣੇ ਮਜ਼ੇ ਲੈ ਰਹੀਆਂ ਸੀ ਜਾਂ ਕੀ ਕਰ ਰਹੀਆਂ ਸੀ?
ਇਹ ਇਹ ਮੋਹਾਲੀ ਦੀ ਖਬਰ ਹੈ ਨਾ, ਤੇ ਮੋਹਾਲੀ ਚੰਡੀਗੜ੍ਹ ਦਾ ਜਦੋਂ ਨਾਮ ਆਉਂਦਾ ਹੈ ਤੇ ਬਹੁਤ ਸਾਰੇ ਲੋਕ ਉੱਥੇ ਕਰੀਅਰ ਬਣਾਉਣ ਜਾਂਦੇ ਨੇ, ਬਹੁਤ ਸਾਰੇ ਲੋਕ ਉੱਥੇ ਪੜ੍ਹਾਈ ਕਰਨ ਜਾਂਦੇ ਨੇ।
ਹੂੰ।
ਜੇ ਦੇਖਿਆ ਜਾਵੇ ਤੇ ਉਹ ਪੰਜਾਬੀਆਂ ਦਾ ਕੈਨੇਡਾ ਹੈ, ਹਨਾ, ਵੀ ਜੇ ਤੁਸੀਂ ਫਿਊਚਰ ਬਣਾਉਣਾ ਹੈ ਤੇ ਤੁਸੀਂ ਚੰਡੀਗੜ੍ਹ ਚੱਲ ਜਾਓ, ਮੋਹਾਲੀ ਚੱਲ ਜਾਓ।
ਜੀ। ਹਾਂ।
ਪਰ ਅੱਧੀ ਰਾਤ ਨੂੰ ਉਹ ਨਸ਼ੇ ਦੇ ਵਿੱਚ ਟੱਲੀ ਹੋ ਕੇ ਘੁੰਮ ਰਹੀਆਂ ਸੀ ਤੜਕੇ ਸਵੇਰੇ ਚਾਰ ਵਜੇ, ਹਨਾ।
ਹੂੰ।
ਮਾਪਿਆਂ ਨੂੰ ਲੱਗਦਾ ਹੋਏਗਾ ਕਿ ਸ਼ਾਇਦ ਸਾਡੀ ਕੁੜੀਆਂ ਪੀਜੀ ਦੇ ਵਿੱਚ ਸੁੱਤੀਆਂ ਹੋਣਗੀਆਂ ਜਾਂ ਪੜ੍ਹਾਈ ਕਰ ਰਹੀਆਂ ਹੋਣਗੀਆਂ ਜਾਂ ਕੰਪਨੀ ਦਾ ਕੰਮ ਕਰ ਰਹੀਆਂ ਹੋਣਗੀਆਂ, ਪਰ ਉਹ ਤਾਂ ਚਾਰ ਵਜੇ ਤੜਕੇ ਇੱਥੇ ਘੁੰਮ ਰਹੀਆਂ ਸੀ।
ਆਰਾਮ ਕਰ।
ਜਦੋਂ ਮਾਪਿਆਂ ਨੂੰ ਇਹ ਤਸਵੀਰਾਂ ਦਿਖਣਗੀਆਂ, ਉਹਨਾਂ ਦੇ ਦਿਲ ਤੇ ਕੀ ਬੀਤੇਗੀ? ਫਿਰ ਜਿਹੜੇ ਹੋਰ ਬੱਚੇ ਮੋਹਾਲੀ ਜਾਣਾ ਚਾਹੁੰਦੇ ਨੇ, ਚੰਡੀਗੜ੍ਹ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਤੇ ਇਹ ਟੋਆ ਪੁੱਟਦੇ ਨੇ।
ਮਾਪੇ ਕਈ ਡਰਦੇ ਵੀ ਆ ਕਿ ਵੱਡੇ ਸ਼ਹਿਰ ਦੇ ਅਸੀਂ ਅੱਖਾਂ ਤੋਂ ਉਹਲੇ ਭੇਜ ਰਹੇ ਆ, ਕਿਤੇ ਗਲਤ ਰਸਤੇ ਨਾ ਪੈ ਜਾਣ, ਗਲਤ ਲੋਕਾਂ ਦੇ ਹੱਥ ਨਾ ਆ ਜਾਣ, ਕਿ ਉੱਦਾਂ ਦੀਆਂ ਚੀਜ਼ਾਂ ਇਹ ਕਰਨ ਲੱਗ ਜਾਣ।
ਹੂੰ
ਕਈ ਡਰਦੇ ਵੀ ਆ, ਪਰ ਜਿਹੜੇ ਉੱਥੇ ਰਹਿੰਦੇ ਵੀ ਆ ਜਾਂ ਜਿਹੜੇ ਵੈਸਟਰਨ ਕਲਚਰ ਨੂੰ ਜ਼ਿਆਦਾ ਅਡਾਪਟ ਕਰਦੇ ਆ, ਪਰ ਉਹਨਾਂ ਨੇ ਇਹ ਚੀਜ਼ ਜਿਹੜੀ ਆ ਕਿਤੇ ਨਾ ਕਿਤੇ ਗਲਤ ਵੀ ਅਡਾਪਟ ਕਰ ਲਈ ਆ।
ਹੂੰ
ਜਿਹੜੇ ਸ਼ਰਾਬ ਹੋ ਗਈ ਜਾਂ ਗੇੜੀ ਰੂਟ ਹੋ ਗਏ ਜਾਂ ਨਾਈਟ ਕਲੱਬ ਹੋ ਗਏ, ਕਿਤੇ ਨਾ ਕਿਤੇ ਅੱਜ ਦੀ ਜਵਾਨੀ ਜਿਹੜੀ ਸਿੱਧੇ ਰਸਤੇ ਜਾਣੀ ਸੀ, ਚੰਗੇ ਸੰਸਕਾਰਾਂ ਵੱਲ ਜਾਣੀ ਸੀ, ਉਹ ਅੱਜ ਗਲਤ ਰਸਤੇ ਭਟਕਦੀ ਪੂਰੀ ਤਰ੍ਹਾਂ ਦਿਖ ਰਹੀ ਹੈ।
ਹੂੰ ਜੀ ਬਿਲਕੁਲ। ਔਰ ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਸੱਚੀ ਮੁੱਚੀ ਇਹ ਜਨਰੇਸ਼ਨ ਗੈਪ ਇੰਨਾ ਹੋਣਾ ਹੈ ਕਿ ਜਿਹੜੀ ਆਖਰੀ ਪੀੜ੍ਹੀ ਹੈ ਸਿਰਫ ਚੰਗੀਆਂ ਚੀਜ਼ਾਂ ਉਹਨਾਂ ਦੇ ਕੋਲੋਂ ਹੀ ਨੇ? ਕਿਉਂਕਿ ਜਿਹੜਾ ਬਜ਼ੁਰਗ ਸਵੇਰੇ ਚਾਰ ਵਜੇ, ਬਜ਼ੁਰਗ ਆ ਜਿਹੜੇ ਉਹ ਜਨਰੇਸ਼ਨ ਉਹ ਸਵੇਰੇ ਚਾਰ ਵਜੇ ਤੜਕੇ ਗੁਰੂ ਘਰ ਜਾ ਰਹੀ ਹੈ ਤੇ ਸਾਡੀ ਜਨਰੇਸ਼ਨ ਤੜਕੇ ਸਵੇਰੇ ਕਲੱਬਾਂ ਦੇ ਵਿੱਚੋਂ ਆ ਰਹੀ ਹੈ। ਇਸ ਬਾਰੇ ਕੀ ਰਾਏ ਰੱਖਦੇ ਹੋ? ਤੁਹਾਡੇ ਜਵਾਬ ਬਹੁਤ ਕੀਮਤੀ ਨੇ, ਤੁਹਾਡੇ ਕਮੈਂਟ ਬਹੁਤ ਕੀਮਤੀ ਨੇ, ਤੁਹਾਡੀ ਸ਼ੇਅਰਿੰਗ ਬਹੁਤ ਕੀਮਤੀ ਹੈ। ਸੋ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਣਾ।